ਇਹਨਾਂ ਨੇ ਸਾਰਿਆਂ ਨੇ ਰਾਏ ਬਣਾਈ ਵੀ ਜੱਟਾਂ ਨੂੰ ਐਮਐਸਸੀ ਦਿੱਤੀ ਜਾਵੇ, ਸਾਡੀ ਸਰਕਾਰ ਆ ਗਈ, ਪੰਦਰਾਂ ਪੰਦਰਾਂ ਲੱਖ ਰੁਪਈਆ ਖਾਤਿਆਂ 'ਚ ਪਾਇਆ ਜਾਊਗਾ, ਸਾਰਾ ਕੁਝ ਦੇਵਾਂਗੇ। ਅੱਜ ਕਿੱਧ- ਕਿੱਧਰ ਗਿਆ ਇਹ? ਫਿਰ ਸਾਡੇ ਅਤਰੇ ਮਿਸ਼ਰਾ ਨੇ ਚਾਰ ਕਿਸਾਨ ਸ਼ਹੀਦ ਕਰਤੇ, ਪੱਤਰਕਾਰ ਵੀਰ ਸ਼ਹੀਦ ਕੀਤਾ, ਇਹਨਾਂ ਨੇ ਟਿਕਟ ਦੇ ਦਿੱਤੀ।
ਅੱਜ ਅਰਾਈਂ ਵਾਲਾ ਪਿੰਡ ਆਏ ਹੋ, ਪਹਿਲਾਂ ਕਾਫੀ ਵਿਰੋਧ ਹੋ ਰਿਹਾ ਸੀਗਾ, ਕਿਸਾਨਾਂ ਨੂੰ ਗ੍ਰਿਫਤਾਰ ਕਰਨਾ ਪਿਆ, ਫਿਰ ਰਸਤਾ ਬਣਿਆ, ਕੀ ਕਹਿਣਾ ਤੁਹਾਡਾ?
ਹਾਂਜੀ। ਬਹੁਤ ਆ ਖੜੇ ਪੇਸ਼ ਸਿਰਫ ਹੰਸਰਾਜ ਹੰਸ ਦੇ ਪਏ ਹੋਏ ਆ ਗਰੀਬ ਦੇ। ਮੈਂ ਜਿੱਥੇ ਜਾਣਾ ਉੱਥੇ ਬਹੁਤ ਜ਼ਿਆਦਾ ਮੇਰੇ ਨਾਲ ਸਖਤੀ ਨਾਲ ਜ਼ਾਤੀ ਹਮਲੇ ਹੋ ਰਹੇ ਆ। ਕੋਈ ਕੁਐਸਚਨ ਆਨਸਰ ਕਹਿੰਦੇ ਸੀ, ਮੈਂ ਦੋ ਵਾਰੀ ਖੁਦ ਚੱਲ ਕੇ ਰਿਸਕ ਲੈ ਕੇ ਗਿਆ। ਜਦੋਂ ਮੈਂ ਅਜੇ ਸ਼ੁਰੂ ਹੀ ਕਰਦਾ, ਪੈਂਤੀ ਚਾਲੀ ਬੰਦੇ ਸ਼ੁਰੂ ਹੋ ਜਾਂਦੇ ਆ, ਮੇਰੀ ਆਵਾਜ਼ ਦੱਬ ਲਈ ਜਾਂਦੀ ਆ, ਨਾ ਬੰਦਿਆਂ ਵਾਂਗੂ ਅੱਛੀ ਤਰ੍ਹਾਂ ਸਵਾਲ ਕਰਨ ਦਿੱਤਾ ਜਾਂਦਾ ਨਾ। ਦੋ ਵਾਰ ਤਿੰਨ ਵਾਰੀ ਮੈਂ ਉਹਨਾਂ ਨੂੰ ਮਿਲ ਵੀ ਲਿਆ। ਅੱਜ ਜਿੰਨੀਆਂ ਰੁਕਾਵਟਾਂ ਪਾਈਆਂ ਜੀ, ਮੈਂ ਪਿੰਡਾਂ 'ਚ ਜਾਣਾ ਚਾਹੁੰਦਾ, ਮੈਂ ਘਰ ਘਰ ਜਾਣਾ ਚਾਹੁੰਦਾ, ਇੱਕ ਇੱਕ ਵਿਹੜੇ 'ਚ ਜਾਣਾ ਚਾਹੁੰਦਾ, ਸ- ਕਿਸਾਨਾਂ ਦੇ ਵੀ, ਮਜ਼ਦੂਰਾਂ ਦੇ ਵੀ, ਇੰਡਸਟਰੀਲਿਸਟਾਂ ਦੇ ਵੀ। ਪਿੰਡਾਂ 'ਚ ਖਾਸ ਤੌਰ ਤੇ ਮੈਨੂੰ ਵੜਨ ਨਹੀਂ ਜੋ ਦਿੱਤਾ ਜਾਂਦਾ। ਲੇਕਿਨ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ, ਇਹ ਜ਼ਿੰਮੇਵਾਰੀ ਹੈ ਪੁਲਿਸ ਤੇ ਪ੍ਰਸ਼ਾਸਨ ਦੀ। ਜੇ ਪੁਲਿਸ ਪ੍ਰਸ਼ਾਸਨ ਸਾਨੂੰ ਸਾਥ ਦਿੰਦੀ ਆ, ਅੱਜ ਉਹਨਾਂ ਦਾ ਬੜੇ ਥੈਂਕਫੁਲ ਆ ਐਸਐਸਪੀ ਫਰੀਦਕੋਟ ਦੇ, ਅ, ਇਹਨਾਂ ਦੀ ਗੱਲ ਹੋਈ, ਆ ਕੱਕੜ ਸਾਹਿਬ ਬੈਠੇ, ਇਹਨਾਂ ਦੀ ਗੱਲ ਹੋਈ, ਉਹਨਾਂ ਦੀ ਮਿਹਰਬਾਨੀ ਹੈ, ਉਹਨਾਂ ਨੇ ਸਾਨੂੰ ਪਿੰਡ 'ਚ ਐਂਟਰ ਹੋਣ ਦਿੱਤਾ।
ਹਾਂਜੀ, ਮੇਰੀ ਗੱਲ ਹੋ ਗਈ। ਮੇਰੀ ਗੱਲ ਹੋ ਗਈ।
ਅ ਸਾਡੀ ਖੁਆਇਸ਼ ਹੈ ਅਸੀਂ ਸਾਰੇ ਪਿੰਡਾਂ ਦੀ ਸੰਗਤਾਂ ਦੇ ਦਰਸ਼ਨ ਕਰੀਏ। ਦੇਖੋ, ਐਮਪੀ ਬੜੇ ਪਹਿਲਾਂ ਵੀ ਬਣੇ, ਹੁਣ ਵੀ ਬਣ ਜਾਏਗਾ। ਜਿਹਦੀ ਕਿਸਮਤ 'ਚ ਹੋਇਆ ਉਹਨੂੰ ਜਿੱਤ ਮਿਲ ਜਾਣੀ ਹੈ, ਜੇ ਕਿਸਮਤ 'ਚ ਨਾ ਹੋਇਆ ਨਹੀਂ ਮਿਲਣੀ। ਆਪਾਂ ਦੋ ਤਿੰਨ ਬਰਾਦਰੀਆਂ, ਭਰਾਵਾਂ ਭੈਣਾਂ 'ਚ, ਧਰਮਾਂ ਦੇ ਆਪਾਂ ਪਾੜਾ ਨਾ ਪਾਈਏ। ਇਹ ਨੌ ਮਾਸ ਦਾ ਰਿਸ਼ਤਾ ਹੈ ਕਿਸਾਨ ਤੇ ਮਜ਼ਦੂਰ ਦਾ, ਆਪਾਂ ਪਾੜਾ ਨਹੀਂ ਪਾਉਣਾ। ਇਸ ਕਰਕੇ ਮੇਰੀ ਪਿੰਡਾਂ ਵਾਲਿਆਂ ਨੂੰ ਵੀ ਇਹ ਬੇਨਤੀ ਕਿ ਜਿੰਨਾ ਮਰਜ਼ੀ ਉਹ ਕੱਬਾ ਬੋਲਣ, ਦੇਖੋ ਨਾ, ਮੈਂ ਵੀ ਬਰਦਾਸ਼ਤ ਕਰਦਾ, ਤੁਸੀਂ ਵੀ ਬਰਦਾਸ਼ਤ ਕਰੋ, ਲੇਕਿਨ ਪਿੰਡਾਂ ਦਾ ਕੋਈ ਵੀ ਪ੍ਰੋਗਰਾਮ ਕੈਂਸਲ ਨਹੀਂ ਅੱਜ ਤੋਂ ਬਾਅਦ। ਇਹ ਮੈਨੂੰ ਮੈਂ ਆਪਣੇ ਆਪ ਨਾਲ ਵਾਅਦਾ ਕਰਦਾ ਕਿ ਮੈਂ ਹਰ ਪਿੰਡ 'ਚ ਜਾਊਂਗਾ, ਕੈਂਸਲ ਨਹੀਂ ਹੋਣ ਦਿੰਦੇ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ।
ਸਰ, ਵੇਖਿਆ ਤਾਂ ਬੜੀ ਤੁਹਾਡੇ ਬਾਰੇ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਆ।
ਬਹੁਤ, ਮੈਨੂੰ ਇਕੱਲੇ ਨੂੰ ਹੀ, ਮੇਰੇ ਇਕੱਲੇ ਬਾਰੇ ਭੱਦੀ ਸ਼ਬਦਾਵਲੀ, ਮੈਂ ਤੁਹਾਨੂੰ ਦੱਸਿਆ ਨਾ, ਗਰੀਬ ਨੂੰ ਤਾਂ ਦਬਾ ਕੇ ਰੱਖਣਾ ਚਾਹੁੰਦਾ ਹਰ ਜ਼ਮਾਨੇ ਬੰਦਾ। ਕਹਿੰਦਾ ਬਸ ਸਾਡਾ ਵਸ ਨਹੀਂ ਜੋ ਚੱਲਦਾ, ਬਸ ਸਾਡਾ ਵਸ ਨਹੀਂ ਉਹ ਚੱਲਦਾ, ਕੀ ਇਹ ਅਸਾਂ ਦਾ ਜੀਣਾ, ਲਿੱਸੇ ਲਿੱਸੇ ਦਾ ਕੀ ਜ਼ੋਰ ਮੁਹੰਮਦਾ, ਹੱਸ ਜਾਣਾ ਜਾਂ ਰੋਣਾ, ਨੱਸ ਜਾਣਾ ਜਾਂ ਰੋਣਾ। ਸ਼ੇਰ ਹੀ ਭੁੱਲਣੇ ਸ਼ੁਰੂ ਹੋ ਗਏ। ਬਸ ਸਾਡਾ ਵਸ ਨਹੀਂ ਚੱਲਦਾ, ਕੀ ਇਹ ਅਸਾਂ ਦਾ ਹੋਣਾ, ਲਿੱਸੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ।
ਜਾਂ ਮੈਂ ਰੋ ਸਕਦਾ, ਨੱਸਣ ਵਾਲਾ ਤਾਂ ਮੈਂ ਹੈ ਨਹੀਂ ਗਾ। ਮੈਂ ਉਹਨਾਂ ਦੀ ਆਲ ਔਲਾਦ ਹਾਂ ਬਾਬੇ ਜੀਵਨ ਸਿੰਘ ਦੀ, ਜਿਨ੍ਹਾਂ ਨੇ ਰੋਣਾ ਤਾਂ ਮੈਂ ਵੈਸੇ ਮੇਰੇ ਆਸ਼ਿਕਾਂ ਦਾ ਗਹਿਣਾ ਹੁੰਦਾ, ਅੱਖਾਂ 'ਚੋਂ ਆਂਸੂ। ਅੱਧੀ ਰਾਤ ਜਾਂ ਲੋਕ ਆਰਾਮ ਕਰਦੇ, ਆਸ਼ਿਕ ਉੱਠ ਕੇ ਕਾਰ ਕਮਾਉਂਦੇ ਜੀ। ਖੂਹੇ ਨੈਣਾਂ ਦੇ ਗੇੜ ਇਸ਼ਨਾਨ ਕਰਦੇ, ਰੂਹਾਂ ਸੱਚੀਆਂ ਦੇ ਦਰਸ਼ਨ ਪਾਉਂਦੇ ਜੀ। ਘਬਰਾਉਣ ਵਾਲਾ ਹੈ ਨਹੀਂ ਮੈਂ, ਖੌਫ ਵਾਲਾ ਹੈ ਨਹੀਂ ਮੈਂ। ਪੰਜਾਬ 'ਚ ਬੜੀਆਂ ਔਲੀਆਂ ਆਈਆਂ, ਮੈਂ ਪੰਜਾਬ 'ਚ ਹੀ ਰਿਹਾ, ਹੁਣ ਵੀ ਇੱਥੇ ਪਿੰਡਾਂ 'ਚ ਹੀ ਰਹਿਣਾ। ਜੋ ਹਰ ਪਿੰਡ ਵਿੱਚ ਪ੍ਰੋਗਰਾਮ ਕਰਨਾ, ਹੱਥ ਜੋੜ ਕੇ ਕਰਨਾ, ਕਿਸਾਨ ਜਥੇਬੰਦੀਆਂ ਦੇ ਸਿਰ ਤੇ ਮੈਂ ਸਿਰ ਰੱਖ ਕੇ ਬੇਨਤੀ ਕਰਦਾ ਕਿ ਮੈਨੂੰ ਮੈਨੂੰ ਇਕੱਲੇ ਨੂੰ ਹੀ ਰੋਕ ਰਹੇ ਤੁਸੀਂ, ਮੈਨੂੰ ਇਕੱਲੇ ਨੂੰ ਹੀ ਗਾਲਾਂ ਕੱਢ ਰਹੇ, ਮੈਨੂੰ ਇਕੱਲੇ ਨੂੰ ਹੀ ਟਾਰਗੇਟ ਤੁਸੀਂ ਬਣਾਇਆ। ਇੰਨੇ ਪੰਜਾਬ ਵਿੱਚ ਕੈਂਡੀਡੇਟ ਖੜ੍ਹੇ ਆ, ਇੱਕ ਮੰਤਰੀ ਜੀ ਨੂੰ ਕੱਲ੍ਹ ਸਵਾਲ ਕਰ ਰਹੇ ਸੀ, ਉਹਨਾਂ ਨੂੰ ਮੰਤਰੀ ਸਾਹਿਬ ਮੰਤਰੀ ਸਾਹਿਬ ਇੱਦਾਂ ਕਰ ਰਹੇ ਸੀ ਸਾਰੇ। ਉਦੋਂ ਤੁਸੀਂ ਕਿੱਥੇ ਜਾਂਦੇ ਆ? ਮੰਤਰੀ ਸਾਹਿਬ ਨੂੰ ਮੈਂ ਕੱਲ੍ਹ ਜਾਣ ਕੇ ਟੀਵੀ ਲਾਇਆ, ਮੈਂ ਕਿਹਾ ਇਹ ਦੇਖਿਓ ਇਸ ਬੰਦੇ ਨਾਲ ਕਿਹੋ ਜਿਹੀ ਡੀਲ ਕਰਦੇ। ਉਹਨੂੰ ਮੰਤਰੀ ਸਾਹਿਬ ਕਹਿ ਰਹੇ ਸੀ। ਮੈਨੂੰ ਗਰੀਬ ਨੂੰ ਹਰ ਬੰਦਾ ਦਬਾ ਰਿਹਾ, ਖਾਸ ਤੌਰ ਤੇ ਇਹ ਜਿਹੜੇ ਇਸ ਬਿਰਤੀ ਦੇ ਬੰਦੇ ਆ। ਆਪੇ ਆਪੇ ਗਾਉਂਦੇ ਮਗਦਾ ਰਹੀ ਉਹ ਸੂਰਜਾ ਕੰਮੀਆਂ ਦੇ ਵਿਹੜੇ। ਜੇ ਹੁਣ ਮਗਣ ਲੱਗਾ ਤਾਂ ਮਗਣ ਦਿਓ, ਜਾਂ ਗਾਉਂਦੇ ਹੀ ਆ ਇਕੱਲੇ।
ਹੰਸ ਜੀ, ਅੱਜ ਜਿਹੜੇ ਲੋਕ ਤੁਹਾਨੂੰ ਰੋਕ ਰਹੇ ਸੀ, ਕੁਝ ਔਰਤਾਂ ਤੇ ਬੱਚਿਆਂ ਨੂੰ ਵੀ ਪੁਲਿਸ ਨੇ ਅਹ, ਧੱਕੇ ਵੀ ਮਾਰੇ ਤੇ ਉਹਨਾਂ ਨੂੰ ਅਰੈਸਟ ਜਿਹੜਾ ਹੈਗਾ ਖਿੱਚ ਧੂਹੀ ਹੋਈ ਹੈ, ਉਸ ਚੀਜ਼ ਨੂੰ ਕੀ ਦੇਖਦੇ?
ਨਹੀਂ, ਲੋੜ ਹੀ ਨਹੀਂ ਖਾਣ ਦੀ ਧੱਕੇ, ਆਪਣੇ ਘਰੋਂ ਘਰੀ ਬੈਠੋ, ਮਜ਼ੇ ਨਾਲ ਬੈਠੋ। ਉਹਨਾਂ ਨੂੰ ਕੋ- ਵੋਟਰਾਂ ਕੋਲ ਜਾਣ, ਉਹ ਵੀ ਅਸੀਂ ਵੀ ਜਾਂਦੇ ਹਾਂ। ਗੱਲ ਇੱਥੇ ਨਿਬੇੜਦੇ, ਉਹ ਵੋਟਰਾਂ ਨੂੰ ਮਨਾ ਕਰਨ ਵੀ ਤੁਸੀਂ ਹੰਸ ਨੂੰ ਵੋਟਾਂ ਨਾ ਪਾਇਓ, ਅਸੀਂ ਕਹਾਂਗੇ ਪਾਇਓ।
ਬੀਜੇਪੀ ਨੂੰ ਕਿੱਦਾਂ ਬੀਜੇਪੀ ਨੂੰ ਕਿੱਦਾਂ ਰਿਸਪੌਂਸ ਮਿਲ ਰਿਹਾ ਹੁਣ ਪਿੰਡਾਂ ਵਿੱਚ ਵਿਚਰ ਰਹੇ ਹੋ?
ਬੀਜੇਪੀ ਹੀ ਫਿਊਚਰ ਆ ਪੰਜਾਬ ਦਾ। ਸਾਰਿਆਂ ਨੂੰ ਤੁਸੀਂ ਵੇਖ ਲਿਆ, ਨਹੀਂ ਵੇਖਿਆ ਤਾਂ ਹੁਣ ਦੇਖ ਲਓ। ਫੇਰ ਫਿਰ ਇੰਨਾ ਨਿਘਾਰ ਤੇ ਆ ਗਿਆ ਪੰਜਾਬ, ਜਿਹੜਾ ਨੰਬਰ ਵਨ ਸੂਬਾ ਸੀ। ਤੇ ਜੇ ਹਾਲਤ ਇਸ ਤੋਂ ਵੀ ਬਦਤਰ ਕਰਨੀ ਤਾਂ ਫਿਰ ਹੋਰ ਤੇ ਯਕੀਨ ਕਰ ਲਓ, ਨਹੀਂ ਤਾਂ ਮੋਦੀ ਸਾਹਿਬ ਤੇ ਯਕੀਨ ਕਰਕੇ ਬੀਜੇਪੀ ਨੂੰ ਵੋਟਾਂ ਪਾ ਦਿਓ, ਧੰਨ ਧੰਨ ਹੋ ਜਾਓ, ਚੱਕ ਦਊ ਸਲਾਬੇ ਮੋਦੀ।
ਠੀਕ ਹੈ ਜੀ, ਧੰਨਵਾਦ।
ਨਹੀਂ, ਅਸੀਂ ਇਲੈਕਸ਼ਨ ਕਰਾਉਣੀ ਹੈ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ, ਜਿਹੜਾ ਕੈਂਡੀਡੇਟ ਚਾਹੁੰਦਾ ਚਾਹੁੰਦਾ ਉਹਨੂੰ ਪ੍ਰਚਾਰ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ। ਸੋ ਮੇਰੀ ਤੇ ਇਹ ਬੇਨਤੀ ਹੈਗੀ ਹੈ ਕਿ ਤੁਸੀਂ ਸਾਈਡ ਤੇ ਹੋ ਕੇ ਚਾਹੇ ਕਾਲੀ ਝੰਡੀ ਦਿਖਾਓ, ਚਾਹੇ ਉਹਨਾਂ ਨੂੰ ਜਿੰਦਾਬਾਦ ਮੁਰਦਾਬਾਦ ਕਰੋ, ਜੀ ਸਦਕੇ ਕਰੋ, ਉਹ ਬਿਲਕੁਲ ਸੰਵਿਧਾਨਕ ਤਰੀਕਾ ਵੀ ਹੈਗਾ, ਠੀਕ ਹੈ ਨਾ ਜੀ। ਬਟ ਜੇ ਤੁਸੀਂ ਕਹੋਗੇ ਕਿ ਅਸੀਂ ਅੱਗੇ ਅੱਗੇ ਲੇਟਾਂਗੇ, ਉਹਨਾਂ ਦੇ ਇੱਟ ਰੋੜੇ ਮਾਰਾਂਗੇ, ਨਹੀਂ ਸੁਣ ਲਓ, ਫਿਰ ਮੁੜ ਕੇ ਤੁਸੀਂ ਕਹਿਣਾ ਕਿ ਜੀ ਪਤਾ ਨਹੀਂ ਅਸੀਂ ਤਾਂ ਹੈ ਨਹੀਂ ਸੀ, ਸ਼ਰਾਰਤੀ ਬੰਦਾ ਪਤਾ ਨਹੀਂ ਕਿਹੜਾ ਆ ਕੇ ਰਲ ਗਿਆ, ਉਹਦਾ ਲਿਹਾਜ਼ ਨਹੀਂ ਅਸੀਂ ਉਹਨੂੰ ਕਰਨਾ।
ਨਹੀਂ ਸਰ, ਸਾਡੇ ਸਵਾਲਾਂ ਦਾ ਜਵਾਬ
ਉਹ ਨਹੀਂ ਮੰਨਦਾ ਜੀ, ਉਹ ਕਹਿੰਦਾ ਮੈਂ ਨਹੀਂ ਕਰ ਸਕਦਾ। ਠੀਕ ਆ, ਫਿਰ ਅਸੀਂ ਤੁਹਾਨੂੰ ਡਿਟੇਨ ਕਰਾਂਗੇ, ਸਿੱਧੀ ਤੇ ਸਪਸ਼ਟ ਗੱਲ ਆ। ਨਹੀਂ, ਉਹ ਨਹੀਂ, ਉਹ ਤੁਸੀਂ ਸਵਾਲ ਤੁਸੀਂ ਕਰੀ ਚੱਲੋ, ਤੁਸੀਂ ਅਗਲਾ ਨਹੀਂ ਦਿੰਦਾ ਸਵਾਲਾਂ ਦੇ ਜਵਾਬ, ਤੁਸੀਂ ਕੀ ਲੈ ਕੇ ਕਰਨਾ? ਅਮਨ ਅਮਨ ਅਸੀਂ ਤੁਹਾਨੂੰ ਫਿਰ ਡਿਟੇਨ ਕਰਾਂਗੇ। ਲਿਆਓ ਵੀ ਬੱਸ ਲਿਆਓ, ਚਲੋ ਬੱਸ ਲਿਆਓ।
ਬੀਬੀ, ਕੀ ਕਹਿਣਾ ਤੁਹਾਡਾ?
ਇਹ ਕਿੱਥੋਂ ਦਾ ਕਾਨੂੰਨ ਹੈ? ਨਾਰੇ ਲਾਏ, ਕੀ ਕੀਤਾ? ਕੁਛ ਕੀਤਾ? ਇਹ ਕਿੱਥੋਂ ਦੀ ਸਰਕਾਰ ਹੈ ਜੋ ਆਪਾਂ ਨੂੰ ਜ਼ਬਰਦਸਤੀ ਮਾਰਿਆ ਜਾਂਦਾ ਹੈ? ਘਰ ਦਾ ਦਰਬਾਰ ਦਾ ਕੰਮ ਕੀ ਦੱਸੋ, ਸਾਡਾ ਆਹੋ ਹੱਕ ਮੰਗੇ ਸੀ, ਕੀ ਨਹੀਂ, ਸਾਡਾ ਅਸੀਂ ਆਪਦਾ ਹੱਕ ਮੰਗੇ ਗਏ ਆ, ਸਾਡੇ ਹੱਕ ਦੇਣ।
ਕਿਹਨੇ ਆਉਣਾ ਸੀ? ਕਿਹਨੇ ਆਉਣਾ ਸੀ ਅੱਜ?
ਕਿਸਾਨ ਅਸੀਂ ਇਹਨਾਂ ਨਾਲ ਹਾਂ, ਸਾਡੇ ਸਾਡੇ ਭੋਰਾ ਭੋਰਾ ਦੇ ਬੱਚੇ ਜੀ ਨਾਲ ਸ਼ਹੀਦ ਕਰਤਾ ਇਹਨਾਂ ਨੇ। ਆਹੋ, ਬੱਚਿਆਂ ਉੱਤੇ ਮਾਰਦੇ ਪਏ ਜੀ, ਬੱਚਿਆਂ ਤੇ ਕਿਉਂ ਮਾਰਦੇ ਆ? ਇਹਨਾਂ ਦਾ ਕੀ ਹੈ? ਜਿਹੜਾ ਉਹ ਮਾਵਾਂ ਦੇ ਪੁੱਤ ਨੇ ਸ਼ਹੀਦ ਹੋਇਆ, ਇਹ ਸ਼ਹੀਦ ਹੋ ਗਏ ਖਾਂਦੇ ਆ। ਆਹੋ, ਬੰਦੇ ਨੇ ਇੱਕ ਨੂੰ ਕੁੱਟਿਆ ਇਹਨਾਂ ਨੇ, ਕਿਉਂ ਮਾਰਿਆ ਇਹਨਾਂ ਨੇ?
ਕਿਹਨੂੰ ਕੁੱਟਿਆ ਹੁਣ?
ਇਹਨੂੰ ਨੀ ਪਤਾ ਨਾ ਹੁਣ ਬਾਗ ਲੈ ਗਏ, ਹੁਣ ਗੁਣੇ ਦੇ ਬਾਗ ਲਗਾਇਆ। ਕਿਉਂ ਮਾਰੇ ਇਹਨਾਂ ਨੇ? ਲਾਡੀ ਨੂੰ ਫੋਨ ਲਾ।
ਤੁਸੀਂ ਨਾ ਆੜੀ ਸੁਣੋ ਮੇਰੀ ਗੱਲ, ਤੁਸੀਂ ਦਸ ਜਣੇ ਗੱਲ ਕਰੋਗੇ ਨਾ, ਮੈਂ ਦਸਾਂ ਦੇ ਜਵਾਬ ਦੇਣ ਦਾ ਦਮ ਰੱਖਦਾ। ਇੱਕ ਇੱਕ ਕਰੋ, ਜਿਹੜਾ ਮੈਨੂੰ ਵੀ ਸੁਣ ਲੇ ਤੇ ਮੈਂ ਉਹਨੂੰ ਸੁਣ ਲਾਂ।
ਸਾਡਾ ਸ਼ੁਭ ਕਰਨ ਮਾਰਿਆ ਤੁਸੀਂ, ਉਹ ਕਿਹੜੀ
ਅਸੀਂ ਨਹੀਂ ਮਾਰਿਆ, ਸਾਡਾ ਵੀ ਆ।
ਸਰ ਜੀ, ਪੁਲਿਸ ਤੇ ਅਟੈਕ ਆਊਗਾ ਨਾ, ਅਟੈਕ ਸਾਰਾ ਪੁਲਿਸ ਤੇ ਆਊ। ਤੁਸੀਂ ਕਿਸੇ ਨੇ ਹਾਂ ਦਾ ਨਾਰਾ ਮਾਰਿਆ? ਕਿਹੜੇ ਪੁਲਿਸ ਵਾਲੇ ਨੇ ਹਾਂ ਦਾ ਨਾ- ਨਾਰਾ ਮਾਰਿਆ ਤਾਂ ਦੱਸੋ ਉਹਨਾਂ ਦੇ ਹੱਕ 'ਚ।
ਉਹ ਤੈਨੂੰ ਕੀ ਪਤਾ ਮੈਂ ਕਿੰਨੇ ਕਿੱਲੇ ਦਾ ਮਾਲਕ?
ਯਾਰ, ਤੁਸੀਂ ਹੈਗੇ ਆ, ਤੁਸੀਂ ਹਾਂ ਦਾ ਨਾਰਾ ਤਾਂ ਮਾਰੋ, ਸਰਕਾਰ ਦੇ ਨਾਲ ਤਾਂ ਨਾ ਖੜੋ ਨਾ।
ਇੱਕ ਮਿੰਟ ਸਰਦਾਰ ਜੀ, ਇੱਕ ਮਿੰਟ, ਫਿਰ ਹੁਣ ਗੱਲ ਸੁਣ। ਤੈਨੂੰ ਕੀ ਪਤਾ ਮੈਂ ਕਿੰਨੇ ਦਾ ਮਾਲਕ
ਨਹੀਂ, ਤੁਸੀਂ ਹੈਗੇ ਆ, ਤੁਸੀਂ ਹਾਂ ਦਾ ਨਾਰਾ ਤਾਂ ਮਾਰੋ ਨਾ, ਫਿਰ ਨਾਲ ਤੁਸੀਂ ਵੀ ਕਹੋ ਵੀ ਅਸੀਂ ਤੁਹਾਡੇ ਨਾਲ ਆ।
ਕਿਉਂ ਬਵਾਂ ਤੇਰੇ ਨਾਲ? ਮੇਰੇ ਵਰਦੀ ਪਈ ਆ। ਸਾਥ ਨਾ ਦਿਓ ਫਿਰ। ਨਹੀਂ, ਕਿਉਂ ਬਵਾਂ ਤੇਰੇ ਨਾਲ? ਮੇਰੀ ਮਰਜ਼ੀ ਆ, ਮੈਂ ਬੈਠਾ ਨਾ ਬੈਠਾ, ਮੈਂ ਤੇਰਾ ਗੁਲਾਮ ਆ।
ਨਹੀਂ, ਮੈਂ ਸਹਿਮਤ ਹਾਂ?
ਅਸੀਂ ਕਿਹੜਾ ਇਹਨਾਂ ਦੇ ਖਿਲਾਫ ਆ ਜੀ?
ਇੱਕ ਮਿੰਟ ਸਰ ਜੀ, ਇੱਕ ਮਿੰਟ। ਤੂੰ ਮੇਰੇ ਵਿਚਾਰਾਂ ਨਾਲ ਸਹਿਮਤ ਹੈ? ਨਹੀਂ ਨਾ ਸਹਿਮਤ?
ਜਨਾਬ, ਅਸੀਂ
ਸਰਦਾਰ ਜੀ, ਗੱਲ ਸੁਣੋ ਪਹਿਲਾਂ। ਤੂੰ ਮੇਰੇ ਵਿਚਾਰਾਂ ਨਾਲ ਸਹਿਮਤ ਨਹੀਂ ਨਾ ਹੈਗਾ?
ਨਹੀਂ ਜੀ।
ਮੈਂ ਕਿਉਂ ਤੇਰੇ ਨਾਲ ਹੋਵਾਂ? ਮੈਨੂੰ ਤੂੰ ਮੈਂ ਤੇਰਾ ਗੁਲਾਮ ਹੈ?
ਜਨਾਬ, ਅਸੀਂ ਤਾਂ ਇਹਨਾਂ ਦਾ ਰੋਸ ਕਰਨ ਆਏ ਆ,
ਤੇਰੇ ਬੰਦਿਸ਼ ਹੈ ਮੇਰੀ? ਆਪਾਂ ਗੱਲ ਕਰੀਏ ਜੋ ਅਸੂਲਾਂ ਦੀ, ਜੋ ਕਾਨੂੰਨ ਦੀ ਹੈ, ਜੋ ਲ- ਲੋਕਤੰਤਰ ਦੀ ਹੈ। ਅਸੀਂ ਤੁਹਾਡੇ ਕਿਉਂ ਕਹਿ ਤੇ ਬੈਠੀਏ ਬਈ? ਤੂੰ ਕਿਸ ਆਧਾਰ ਤੇ ਮੈਨੂੰ ਕਹਿ ਦੇਂਗਾ?
ਜਨਾਬ, ਅਸੀਂ
ਠਹਿਰ ਜਾਓ ਯਾਰ, ਇੱਕ ਮਿੰਟ, ਹੁਣ ਗੱਲ ਦਾ ਜ਼ਰੂਰੀ ਥੋੜੀ ਵੀ ਤੁਸੀਂ ਗੱਲ ਬੋਲੀ ਜਾਓਗੇ, ਸੁਣੋਗੇ ਨਹੀਂ ਅੱਗੋਂ। ਹੈਂ? ਤੇਰੇ ਤੇਰੇ ਕਹਿਣ ਤੇ ਮੈਂ ਕਿਉਂ ਬੈਠਾ?
ਅਸੀਂ ਤਾਂ ਫੁੱਲ ਦਾ ਵਿਰੋਧ ਕਰਨ ਆਏ ਆ ਜੀ।
ਆਪਾਂ ਇਹ ਗੱਲ ਕਰੀਏ ਜਿਹੜੀ ਕਰਨ ਵਾਲੀ ਹੈ। ਤੁਸੀਂ ਵਿਰੋਧ ਕਰੋ, ਦੇਖੋ, ਤੁਸੀਂ ਵਿਰੋਧ ਕਰੋ, ਜਿੱਦਾਂ ਮਰਜ਼ੀ ਕਰੋ। ਤੁਹਾਨੂੰ ਮੈਂ ਪਹਿਲਾਂ ਕਿਹਾ, ਤੁਸੀਂ ਕਾਲੀਆਂ ਝੰਡੀਆਂ ਦਿਖਾਓ, ਤੁਸੀਂ ਨਾਅਰੇਬਾਜ਼ੀ ਕਰਦੇ ਹੋ, ਤੁਹਾਡਾ ਹੱਕ ਹੈ, ਕੋਈ ਨਹੀਂ ਰੋਕਣ ਲੱਗਿਆ। ਤੁਸੀਂ ਕਿਸੇ ਨੂੰ ਕਿਵੇਂ ਬੰਦਿਸ਼ ਕਰ ਦੋਗੇ ਵੀ ਤੂੰ ਆਹ ਝੰਡੀ ਨਾ ਲਾ ਤੇ ਆਹ ਲਾ?
ਸਾਡਾ ਹੱਕ ਧਰਨਾ ਲਾ ਕੇ ਬਹਿਣਾ ਹੀ, ਬਹਿ ਗਏ।
ਬਹਿ ਗਏ, ਠੀਕ ਹੈ, ਤੁਸੀਂ ਲਾ ਲਿਆ, ਠੀਕ ਹੈ ਨਾ, ਲਾਈ ਰੱਖੋ। ਅਸੀਂ ਤੁਹਾਡੇ ਪ੍ਰਧਾਨ ਨਾਲ ਗੱਲ ਕਰਦੇ ਹਾਂ, ਕੋਈ ਗੱਲ ਨਿਬੜੂ, ਠੀਕ ਹੈ? ਨਹੀਂ ਤਾਂ ਗੱਲ ਖਤਮ ਹੈ।
ਪ੍ਰਧਾਨ ਕਹਿ ਦੂ ਤੇ ਉੱਠ ਜਾਓਗੇ ਫਿਰ, ਠੀਕ ਹੈ।
ਫਿਰ ਜਦੋਂ ਉਹਦੇ ਨਾਲ ਗੱਲ ਕਰਦੇ, ਫਿਰ ਸਾਰੇ ਨਾਲ ਨਾ ਵਿੱਚ ਬੋਲੋ।